ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਆ, ਸੂਇਆ ਸੋਇਆ ਪਸ਼ੂ ਜਿਹੜਾ ਏ ਉਹਨੂੰ ਬਿਲਕੁਲ ਦੋ ਟਾਈਮ ਚਵਾਈ ਕਰਿਆ ਕਰੋ। ਜਿਹੜੇ ਕੋਈ ਦੂਰ ਬੈਠੇ ਆ, ਵੀਡੀਓ ਕਾਲ ਤੇ ਚਵਾਈ ਕਰੋ, ਤਸੱਲੀ ਜ਼ਰੂਰੀ ਕਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਰਨਾਲਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਅਵਤਾਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਮੱਝਾਂ ਸੱਜਣੋਂ ਵਿਖਾਉਂਦੇ ਆ, ਡੇਅਰੀ ਮਤਲਬ ਦੀਆਂ ਮਈਆਂ ਚੰਗੀਆਂ ਦੁੱਧ ਵਾਲੀਆਂ। ਬਣੇ ਰਹੋ ਐਂਡ ਤੱਕ, ਕਰਦੇ ਆ ਗੱਲਬਾਤ ਬਾਈ ਅਵਤਾਰ ਨਾਲ। ਬਾਈ ਅਵਤਾਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ ਮਹਾਰਾਜ?
ਮਾਣਾ ਵਧੀਆ ਬਾਬਾ ਜੀ, ਆਪਦੇ ਸੁਣਾਓ।
ਆਨੰਦ ਬੱਝੇ ਪਏ ਆ ਜੀ।
ਚਲੋ ਵਧੀਆ ਚਾਹੀਦਾ।
ਤੇ ਐਡਰੈਸ ਕਰੀਏ ਕਰਾ ਨੋਟ।
ਪਿੰਡ ਬਰਨਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ। ਹਾਂਜੀ। ਮੋਬਾਈਲ ਨੰਬਰ ਬਾਈ?
ਛਿਆਨਵੇਂ ਪੰਜ ਇਕੱਤੀ ਤੇਈ ਸੱਤ ਸੌ ਦੋ।
ਹਾਂ। ਇਹ ਵੱਡੀ ਮੈਂ ਤੋਂ ਕਰੀਏ ਸ਼ੁਰੂਆਤ, ਹਨਾ?
ਗੱਡੀ ਤੋਂ ਆ, ਬਹੁਤ ਵਧੀਆ ਮੱਝ ਆ।
ਤੇ ਕਿੰਨਾ ਕੁ ਬੋਲਾ ਬੋਲਾ, ਕਿੰਨੇ ਦਿਨ ਹੋ ਗਏ ਆ?
ਬੋਲਾ ਅੱਜ ਚੌਥਾ ਦਿਨ ਸੂਈ ਆ, ਬਾਰਾਂ ਲੀਟਰ ਕੰਡੇ ਵਾਲਾ, ਉਹ ਕਹਿਣ ਵਾਲਾ ਜਿਹੜਾ ਇਹ ਨਹੀਂ ਤੇ ਭਾਵੇਂ ਕੋਈ ਵੀਰ ਜਿਹੜਾ ਆਵੇ ਚਾਰ ਟਾਈਮ ਪੰਜ ਟਾਈਮ ਚੋ ਗਿਆ ਦੀ ਖੜੇ।
ਅੱਛਾ, ਵਾਹ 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 ਯਾਰ, ਚੱਡਾ ਬੜਾ ਲਾਈ ਫਿਰਦੀ ਕਰਮ ਵਾਲੀ ਹੈ, ਝਾੜ ਜਾਂਦੀ ਸਾਰਾ ਹੀ।
ਹਾਂ ਹਾਂ, ਤੇ ਚੱਡਾ ਵੀ ਝਾੜ ਜਾਂਦੀ ਏ, ਮਾੜਾ ਰਹਿੰਦਾ ਕੋਈ ਨਹੀਂ ਥੱਲੇ।
ਅੱਛਾ, ਐਂ ਲੱਗਦੀ ਤੋਕੜ ਹੁੰਦੀ ਆ।
ਹਾਂ, ਤੋਕੜ ਹੁੰਦੀ ਏ।
ਠੀਕ ਆ, ਇਹਨੇ ਦੁੱਧ ਫਿਰ ਚੰਗਾ ਪਾ ਜੂ।
ਪੰਦਰਾਂ ਸੋਲਾਂ ਲੀਟਰ ਦੁੱਧ ਆਪਾਂ ਦੇ ਰਿਸ਼ਤੇਦਾਰਾਂ ਤੋਂ ਲਈ ਆ।
ਹੂੰ ਹੂੰ ਮਗਰ ਕੱਟਾ ਆ ਗਿਆ।
ਹਾਂ, ਮਗਰ ਕਟਾ ਜਾਂ ਸੂਈ ਵਿੱਚ ਚੌਥੇ ਦਿਨ ਦੀ, ਇਹ ਨਾ ਆਖੇ ਕੋਈ ਇੰਨੇ ਦਿਨ ਹੋਏ ਸੂਈ ਨੂੰ।
ਠੀਕ ਆ ਠੀਕ ਆ, ਆਹ ਤਾਜ਼ਾ ਬਿਲਕੁਲ।
ਹਾਂ,
ਤੇ ਹੁਣ ਬਾਰਾਂ ਕਿਲੋ ਤੋਂ ਸਟਾਰਟਿੰਗ ਕੀਤੀ ਹੈ, ਖੁੱਲ ਗਈ ਫਿਰ ਪੰਦਰਾਂ ਸੋਲਾਂ ਤਾਂ ਨਹੀਂ ਛੱਡਦੀ
ਸਟਾਰਟਿੰਗ ਆ ਬਾਰਾਂ ਤੋਂ, ਮਾੜਾ ਦਊ ਵੀ ਪੰਦਰਾਂ ਸੋਲਾਂ ਹੀ ਆਰਾਮ ਨਾਲ।
ਆ, ਬੜੇ ਆਰਾਮ ਨਾਲ ਜਿੱਦਾਂ ਨੂੰ ਆਰਡਰ ਲੱਗਾ ਏ।
ਹਾਂ, ਇਹ ਸਟਾਰਟਿੰਗ ਲਈ ਇਹਨੂੰ ਸਟਾਰਟਿੰਗ ਭਾਂਡਾ ਏਡਾ ਨੇ ਦੁੱਧ ਇਹਨਾਂ ਨੇ ਦਿੱਤਾ ਦੇਣਾ ਕਿੰਨੇ ਤੋਂ ਤੇ ਮਾੜਾ ਕੋਈ ਹੱਥ ਨਾ ਭਾਵੇਂ ਲਾਵੇ, ਮੋਗੇ ਕੀ ਬੋਲੀ ਕੋਈ ਮਾੜਾ ਘੋੜਾ ਜਿਹੜਾ ਨਾ ਥਾ ਆ ਧਾਰ ਦਾ ਨਾ ਦੋ ਢਾਈ ਲੀਟਰ ਢਾਈ ਗਾੜ ਹੀ ਹੋਊਗੀ।
ਪੱਕੀ ਗੱਲ ਹੈ। ਚੋਣ ਚੰਗੀ ਆ, ਪੂਰ ਛੱਟਾ ਬਿਲਕੁਲ ਨਹੀਂ, ਥਾਣ ਬਰਾਬਰ ਇੱਕੋ ਜਿਹੇ। ਆਹੋ, ਜੇ ਗਾੜ ਦਿੱਤੀ ਦੁੱਧ ਤੇ ਨੇ ਭਾਈ ਪਾਉਣਾ ਹੀ ਪਾਉਣਾ।
ਹਾਂ,
ਹੂੰ ਲਿਓ ਬਾਈ ਜੀ ਦੀ ਕੀਮਤ ਕਿੰਨੀ ਕੁ ਆ ਫਿਰ?
ਇਹ ਬਾਬਾ ਜੀ ਜਿੰਨੇ ਹਾਣਾ ਆਪਾਂ ਦੇ ਦੇਣੀ ਆ, ਇੱਕ ਦਸ ਦੀ ਦੇਵਾਂਗੇ, ਦਸ ਦੀ
ਇੱਕ ਲੱਖ ਦਸ ਦੀ, ਤੇ ਉਹ ਚੋਂ
ਉਹ ਤੋਂ ਹਜ਼ਾਰ ਮਾਨਦਾਨ ਕਰ ਦਾਂਗੇ, ਦੋ ਕਰ ਦਾਂਗੇ, ਪਰ ਜਾਇਜ਼ ਆ।
ਦੋ ਨਾ ਕਰੀਏ?
ਇਹਨੇ ਦੁੱਧ ਵਾਲੀ ਮੱਝ ਲੱਭਦੀ ਨਹੀਂ ਅਜੇ, ਭਾਂਡੇ ਵਾਲੀ ਮੱਝ।
ਨਹੀਂ ਲੱਭਦੀ, ਚੱਲ ਦੇ ਦਈਏ, ਕੋਈ ਨਹੀਂ, ਯਾਦ ਕਰੇ ਕੋਈ ਖੜ ਕੇ।
ਹਾਂ, ਵਾਹ ਵਾਹ, ਕੋਈ ਵੀਰ ਲੈ ਜੂ ਦੇ।
ਆ ਮੈਂ ਸੂਈ ਸਵਾਈ ਕੱਲ ਦੀ, ਕੱਟੀ ਮਗਰ ਪਾਈ ਆ।
ਇਹ ਕੱਲ ਸਵੇਰ ਦੀ ਸੂਈ, ਕੱਟੀ ਤੇ ਮਾੜਾ ਗਲਾ ਹੀ ਬੜਾ ਕੱਟੀ ਕੱਟੀ ਦੇ ਜੇ ਕੋਈ ਸਾਹਮਣਾ ਲਏ ਨਾ, ਇਹ ਖਰਾਕ ਵੇ ਲੱਗੀ ਕੱਟੀ ਨੂੰ ਕਾਲੀ ਸ਼ਾਹ ਪਲੀ ਮੈਂ ਨਾ ਬੜੀ ਜਲਦੀ ਆ।
ਅੱਛਾ, ਵਿਖਾ ਠਾ ਠੂ ਕੇ ਖਰਾ ਆ। ਵਾਕੇ ਕਾਲੀ ਸ਼ਾਹ ਪਲੀ ਬੜੀ ਕੱਟੀ ਦਿੱਤੀ ਹਨਾ।
ਟੀਕਾ ਬੜਾ ਵਧੀਆ ਭਰਾਇਆ, ਚੱਲ ਮੈਨੂੰ ਚੇਤਾ ਭੁੱਲ ਗਿਆ ਕਿਹੜਾ ਆਂਦੇ ਸੀ ਟੀਕਾ, ਪਰ ਨੇ ਨਾਂ ਲੈਂਦੇ ਨੇ ਬੜਾ ਵਧੀਆ।
ਹੂੰ ਮੋਹਰਾ ਦਾ ਟੀਕਾ ਭਰਿਆ ਨਾ।
ਮੋਹਰਾ ਟੀਕਾ ਭਰਾਇਆ।
ਹੂੰ, ਚਲੋ ਖੋਲ ਦਈਏ ਮੈਂ ਨੂੰ। ਹੂੰ, ਸੱਜਣੋ ਡੇਅਰੀ ਮਤਲਬ ਆ, ਮੈਂ ਇਹ ਵੀ ਚੰਗੀ ਆ, ਵਜਨ ਵਟਾ ਇਹਦਾ ਵੀ ਚੰਗਾ ਮੈਂ ਦਾ, ਤੇ ਦੁੱਧ ਇਹ ਵੀ ਚੰਗਾ ਹੀ ਕਰੂਗੀ। ਲਓ ਜੀ, ਲੈ ਜੀ।
ਵਜਨ ਵੱਟੇ ਵਾਲੀਆਂ ਮੱਝਾਂ ਆਏ ਨਹੀਂ ਗਈ।
ਹਾਂ ਹਾਂ, ਡੇਅਰੀ ਮਤਲਬ ਦੀਆਂ ਮਈਆਂ ਪੂਰੀਆਂ ਪੂਰੀਆਂ ਜ਼ਬਰਦਸਤ ਆ ਮਈਆਂ,
ਹਾਂ, ਪਲੀਆਂ ਪੂਰੀਆਂ ਆਏ ਲਿਖੀਆਂ। ਹਾਂ
ਚਾਰ ਚੂਰ ਖਾਂਦੀਆਂ ਆਈਆਂ ਮਈਆਂ।
ਹਾਂ, ਚਾਰ ਤੇ ਦੋਵੇਂ ਲੱਗੀਆਂ ਹੋਈਆਂ।
ਹੂੰ, ਚੱਲ ਭਈ ਚੱਲ ਕਰਮ ਵਾਲਗੇ। ਮਾਰਨਿੰਗ ਦਾ ਟਾਈਮ ਸੱਜਣੋ, ਚਵਾਈ ਦਾ ਅੰਦਾਜ਼ਾ ਲਾਇਓ ਜਰੂਰ ਆਪਣਾ।
ਇਹ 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 ਚੋਈ ਜੇ ਬਾਬਾ ਜੀ ਆਪਾਂ ਚੋ ਕੇ ਮੱਝ ਚੋਈ, ਇਹ ਨਹੀਂ ਕਿ ਚੋਏ ਆਖਿਆ ਚੋਣ ਵਾਲੀ ਡੱਕੀ ਹੋਊਗੀ।
ਹੂੰ, ਹਾਂ,
ਅੱਠ ਹਜ਼ਾਰ ਲੱਗੀ ਨਾ।
ਬੱਚੇ ਦਾ ਵੀ ਕਰਨਾ ਹੀ ਕਰਨਾ ਸਹੀ ਨੇ। ਤੇ ਇਹਦੀ ਕੀਮਤ ਕੀ ਲਾ ਦਈਏ ਜੀ?
ਇਹ ਪੂਰੇ ਲੱਖ ਦੀ ਦੇ ਦਾਂਗੇ,
ਤੇ ਦੋ ਨਾ ਛੱਡ ਦਈਏ?
ਹਜ਼ਾਰ ਛੱਡ ਦਾਂਗੇ ਤਾਂ ਦੋ ਹੀ ਛੱਡ ਦਾਂਗੇ।
ਮੈਂ ਦੋ ਹੀ ਛੱਡ ਦਈਏ, ਅਠਾਨਵੇਂ ਹਨਾ।
ਹਾਂ, ਅੱਠ ਲੀਟਰ ਬੌਲਾ ਹੋਊ ਮੈਂ ਥੱਲੇ, ਕੱਲ ਦੀ ਸੂਈ ਏ।
ਠੀਕ ਆ ਸੱਜਣੋ, ਖਰੀਦਦਾਰੀ ਕਰਿਓ ਪਿੰਡ ਬਰਨਾਲਾ ਪਹੁੰਚ ਕੇ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।